ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ ਹਲਕੇ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਜਿਹੜਾ ਹੋਇਆ, ਉੱਥੇ ਹੀ ਇਸ ਕਾਰਨ ਲੋਕਾਂ ਤੇ ਕਿਸਾਨਾਂ ਦੇ ਚਿਹਰੇ ਵੀ ਖਿੜ ਗਏ ਨੇ। ਕਿਸਾਨਾਂ ਤੇ ਆਮ ਲੋਕ ਖੁਸ਼ ਹਨ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਸੀ। ਉੱਥੇ ਹੀ ਮੀਂਹ ਕਾਰਨ ਲੋਕਾਂ ਨੂੰ ਇੱਥੇ ਗਰਮੀ ਤੋਂ ਰਾਹਤ ਮਿਲੀ ਹੈ। ਉੱਥੇ ਮੀਂਹ ਨੂੰ ਉੱਥੇ ਹੀ ਦੀਆਂ ਸਾਰੀਆਂ ਫਸਲਾਂ ਲਈ ਲਾਭਦਾਇਕ ਜਿਹੜਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਬਾਰੇ ਕਿਸਾਨਾਂ ਨੇ ਕਿਹਾ ਹੈ ਕਿ ਇੱਥੇ ਹੋਣ ਵਾਲੀ ਬਾਰਿਸ਼ ਸਾਰੀਆਂ ਫਸਲਾਂ ਤੇ ਫਲਾਂ ਦੀ ਕਾਸ਼ਤ ਦੇ ਲਈ ਲਾਭਦਾਇਕ ਮੰਨੀ ਜਾਂਦੀ ਹੈ।
ਦੇਖੋ ਜੀ, ਜਿਹੜਾ ਮੀਂਹ ਪੈ ਰਿਹਾ ਹੈ ਇਹ ਸਾਰੀਆਂ ਫਸਲਾਂ ਲਈ, ਸਾਉਣੀ ਦੀਆਂ ਫਸਲਾਂ ਲਈ ਇੱਕ ਤਾਂ ਲਾਹੇਵੰਦ ਹੈ ਤੇ ਬਹੁਤ ਜ਼ਿਆਦਾ ਗਰਮੀ, ਅੱਤ ਦੀ ਗਰਮੀ ਹੋਈ ਪਈ ਸੀ ਤੇ ਲੋਕਾਂ ਨੂੰ ਰਾਹਤ ਮਿਲੂਗੀ। ਜਿਹੜੇ ਲੋਕ ਵਿਚਾਰੇ ਏਸੀ ਉਸੀ ਨਹੀਂ ਲਾ ਸਕਦੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਉਹਨਾਂ ਲੋਕਾਂ ਨੂੰ ਸਪੈਸ਼ਲੀ ਬਹੁਤ ਰਾਹਤ ਮਿਲੂਗੀ। ਬਾਕੀ ਸਾਰੇ ਏਰੀਆ ਠੰਡਾ ਹੋ ਗਿਆ, ਬਹੁਤ ਸ਼ਾਂਤ ਮਾਹੌਲ ਆ, ਸਾਰੀਆਂ ਫਸਲਾਂ ਲਈ ਲਾਹੇਵੰਦ ਹੈ।
ਕਿੱਥੇ ਜੇ ਪੈ ਰਹੀ ਹੈ ਵਰਖਾ, ਕਿਹੜੇ ਖੇਤਰ 'ਚ?
ਇਹ ਜੀ ਤਲਵੰਡੀ ਸਾਬੋ ਬਲਾਕ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਪੈ ਰਹੀ ਹੈ ਤੇ ਬਹੁਤ ਆਨੰਦ ਮਾਣ ਰਹੇ ਅਸੀਂ।
ਤੇ ਆਰਥਿਕ ਲਾਭ ਵੀ ਹੋਇਆ ਹੋਊ ਲੋਕਾਂ ਨੂੰ?
ਲੋਕਾਂ ਨੂੰ ਆਰਥਿਕ ਲਾਭ ਬਸ ਇਹੀ ਜੀ, ਫਸਲਾਂ ਨੂੰ ਕੁਛ ਕੁ ਤਾਂ ਪਾਣੀ ਦੀ ਬਚਤ ਵੀ ਹੋਊਗੀ। ਜਿਵੇਂ ਤੁਹਾਨੂੰ ਪਤਾ ਝੋਨਾ ਝੋਨਾ ਲੱਗੀ ਜਾਂਦਾ ਅੱਜ ਕੱਲ੍ਹ, ਪਾਣੀ ਪਹਿਲਾਂ ਹੀ ਬਹੁਤ ਘੱਟ ਹੈ ਤੇ ਇਹ ਚੀਜ਼ ਵੀ ਥੋੜ੍ਹਾ ਜਿਹਾ ਮਦਦ ਕਰੂਗੀ। ਬਸ ਫਸਲਾਂ ਨੂੰ ਚੰਗਾ ਹੁੰਦਾ ਮੀਂਹ ਦਾ ਪਾਣੀ ਤੇ ਵਧੀਆ ਲੋਕਾਂ ਲਈ ਲਾਹੇਵੰਦ ਹੈ।
ਬਿਜਲੀ ਬੋਰਡ ਦੇ ਲਈ ਵੀ ਲਾਭਦਾਇਕ ਹੋਊ?
ਹਾਂਜੀ ਹਾਂ, ਬਿਜਲੀ ਬੋਰਡ ਦੇ ਲਈ ਵੀ ਬਹੁਤ ਲਾਹੇਵੰਦ ਹੈ ਕਿਉਂਕਿ ਕਾਫੀ ਸਾਰੀਆਂ ਮਤਲਬ ਵੀ ਬਹੁਤ ਸਾਰੀਆਂ ਮੋਟਰਾਂ ਚੱਲਣਗੀਆਂ ਨਹੀਂ ਅੱਜ ਤੇ ਬਹੁਤ ਸਾਰੀ ਬਿਜਲੀ ਦੀ ਮਤਲਬ ਖਪਤ ਨਹੀਂ ਹੋਣੀ।